ਮਹਾਂਪੁਰਸ਼ਾਂ ਦੇ ਕੋਲ ਇੱਕ ਵਾਰ ਇੱਕ ਬੰਦਾ ਆਇਆ ਤੇ ਨਮਸਕਾਰ ਕਰਕੇ ਮਹਾਂਪੁਰਸ਼ਾਂ ਨੂੰ ਕਹਿੰਦਾ ਕਿ ਬਾਬਾ ਜੀ, ਮੈਨੂੰ ਜਾਂਚ ਦੱਸ ਦਿਓ ਪਰਮਾਤਮਾ ਨੂੰ ਕਿਵੇਂ ਮਿਲਣਾ, ਪਰਮਾਤਮਾ ਨੂੰ ਮਿਲਣ ਦੀ ਮੈਨੂੰ ਜੁਗਤੀ ਦੱਸ ਦਿਓ। ਮੈਨੂੰ ਇੰਨਾ ਚਿਰ ਤੁਹਾਡੇ ਕੋਲ ਹੋ ਗਿਆ, ਇੰਨੇ ਸਾਲ ਤੁਹਾਡੇ ਕੋਲ ਆਉਂਦਿਆਂ ਨੂੰ ਹੋ ਗਏ। ਮਹਾਂਪੁਰਸ਼ ਕਹਿੰਦੇ ਭਾਈ ਬੈਠ ਜਾ। ਕਹਿੰਦੇ ਤੈਨੂੰ ਦੱਸ ਦਾਂਗੇ, ਪਰ ਭਾਈ ਤੂੰ ਪਰਮਾਤਮਾ ਨੂੰ ਮਿਲਣ ਲਈ ਜਾਂ ਪਰਮਾਤਮਾ ਦੀ ਪ੍ਰਾਪਤੀ ਲਈ ਥੋੜ੍ਹਾ ਆਉਣਾ, ਤੂੰ ਤਾਂ ਸਿਰਫ ਆਪਣੇ ਪਰਿਵਾਰ ਦੇ ਸੁੱਖਾਂ ਵਾਸਤੇ ਇੱਥੇ ਆਉਣਾ ਵੀ ਮੇਰੇ ਪਰਿਵਾਰ ਨੂੰ ਸੁੱਖ ਮਿਲੇ, ਮੇਰਾ ਪਰਿਵਾਰ ਸੁਖੀ ਰਹੇ। ਮਹਾਂਪੁਰਸ਼ ਕਹਿੰਦੇ ਵੀ ਜਿਹੜੇ 99% ਲੋਕ ਨੇ ਨਾ, ਅੱਜ ਆਪਣੇ ਸੰਸਾਰ ਦੇ ਵਿੱਚ ਲੋਕਾਂ ਦੀ ਜੋ ਬਿਰਤੀ ਆ, ਚਾਹੇ ਕੋਈ ਦਾਨ ਕਰ ਰਿਹਾ, ਚਾਹੇ ਕੋਈ ਪੁੰਨ ਕਰ ਰਿਹਾ, ਚਾਹੇ ਸੇਵਾ ਕਰ ਰਿਹਾ, ਚਾਹੇ ਕੋਈ ਸਿਮਰਨ ਕਰ ਰਿਹਾ, ਮਹਾਂਪੁਰਸ਼ ਕਹਿੰਦੇ ਵੀ ਉਹਦੇ ਵਿੱਚ ਥੋੜ੍ਹੇ ਕੁ ਹੀ ਲੋਕ ਨੇ ਜਿਨ੍ਹਾਂ ਨੂੰ ਨਿਰੰਕਾਰ ਚਾਹੀਦਾ, ਬਾਕੀ ਜਿੰਨੇ ਵੀ ਲੋਕ ਨੇ ਸਭ ਸੰਸਾਰ ਹੀ ਮੰਗਦੇ ਨੇ। ਮੇਨ ਮੋਟਿਵ ਕੀ ਆ ਵੀ ਸਾਨੂੰ ਸੁੱਖ ਮਿਲੇ, ਦਾਨ ਕਰ ਰਹੇ ਹਾਂ ਸਾਨੂੰ ਸੁੱਖ ਮਿਲੇ, ਪਾਠ ਘਰ ਵਿੱਚ ਕਰ ਰਹੇ ਹਾਂ, ਕਰਾ ਰਹੇ ਹਾਂ, ਸਾਨੂੰ ਸੁੱਖ ਮਿਲੇ। ਕਹਿੰਦੇ ਵੀ ਜਿਹੜੀ ਇਹ ਪ੍ਰਕਿਰਿਆ ਨਾ ਧਰਮ ਦੀ, ਮਹਾਂਪੁਰਸ਼ ਕਹਿੰਦੇ ਵੀ 99% ਲੋਕ ਸੰਸਾਰ ਨੂੰ ਲੋਚਦੇ ਨੇ, ਵੀ ਨਿਰੰਕਾਰ ਨੂੰ ਲੋਚਣ ਵਾਲੇ ਤਾਂ 1-2% ਹੀ ਨੇ ਭਾਈ। ਇਸ ਕਰਕੇ ਭਾਈ ਕਹਿੰਦੇ ਤੂੰ ਪਰਿਵਾਰ ਦੇ ਸੁੱਖ ਲਈ ਆਉਣਾ, ਪਰਮਾਤਮਾ ਦੀ ਪ੍ਰਾਪਤੀ ਲਈ ਤਾਂ ਤੂੰ ਕਦੇ ਆਏ ਹੀ ਨਹੀਂ। ਤੇ ਉਹ ਕਹਿੰਦਾ ਜੀ ਨਹੀਂ, ਮੈਨੂੰ ਜਾਂਚ ਦੱਸੋ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਂਦਾ, ਕਿਵੇਂ ਮੇਰਾ ਪਾਰ ਉਤਾਰਾ ਹੋਊਗਾ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ, ਤੂੰ ਐਂ ਕਰ, ਹੁਣ ਤੂੰ ਅਗਲੀ ਵਾਰੀ ਪਰਿਵਾਰ ਸਮੇਤ ਆਉਣਾ, ਹੁਣ ਤੂੰ ਭਾਈ ਚਲਾ ਜਾ, ਅਗਲੀ ਵਾਰ ਤਾਂ ਪਰਿਵਾਰ ਸਮੇਤ ਇੱਥੇ ਆਉਣਾਗਾ, ਫਿਰ ਤੈਨੂੰ ਜੁਗਤ ਦੱਸਾਂਗੇ ਵੀ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਂਦਾ। ਚਲੋ ਥੋੜ੍ਹੇ ਕੁ ਦਿਨ ਬੀਤੇ, ਉਹ ਬੰਦਾ ਆਪਣੇ ਪਰਿਵਾਰ ਨਾਲ ਫਿਰ ਡੇਰੇ ਮਹਾਂਪੁਰਸ਼ਾਂ ਕੋਲੇ ਆ ਗਿਆ ਤੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰ ਕਹਿੰਦਾ ਕਿ ਬਾਬਾ ਜੀ ਮੈਂ ਆ ਗਿਆ, ਵੀ ਮੈਨੂੰ ਦੱਸ ਦਿਓ ਪਰਮਾਤਮਾ ਨੂੰ ਕਿਵੇਂ ਮਿਲਿਆ ਜਾਂਦਾ, ਪਰਮਾਤਮਾ ਨੂੰ ਮਿਲਣ ਦੀ ਮੈਨੂੰ ਜਾਂਚ ਦੱਸ ਦਿਓ। ਮਹਾਂਪੁਰਸ਼ ਕਹਿੰਦੇ ਭਾਈ ਕੋਈ ਗੱਲ ਨਹੀਂ, ਤੁਸੀਂ ਲੰਗਰ ਪ੍ਰਸ਼ਾਦਾ ਛਕ ਲਓ। ਕਹਿੰਦਾ ਮਹਾਰਾਜ ਜੀ ਹੁਣ ਮੈਂ 2 ਦਿਨ ਰਹਿ ਕੇ ਜਾਵਾਂਗਾ, ਬਾਕੀ ਤੁਸੀਂ ਜਿੰਨੇ ਦਿਨ ਕਹੋਗੇ ਨਾ ਮੈਂ ਓਨੇ ਦਿਨ ਰਹਿ ਲਾਂਗਾ, ਪਰ ਮੈਨੂੰ ਇਹ ਦੱਸ ਦਿਓ ਵੀ ਪਰਮਾਤਮਾ ਨੂੰ ਕਿਵੇਂ ਮਿਲਣਾ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਤੇਰੀ ਮਰਜ਼ੀ ਆ, ਤੂੰ ਜਿੰਨੇ ਦਿਨ ਰਹਿਣਾ ਰਹਿ, ਲੰਗਰ ਪ੍ਰਸ਼ਾਦਾ ਛਕੋ, ਬਾਕੀ ਫਿਰ ਬਾਅਦ ਚ ਗੱਲ ਕਰਦੇ ਹਾਂ। ਉਹ ਪਰਿਵਾਰ ਲੰਗਰ ਹਾਲ ਦੇ ਵਿੱਚ ਚਲਾ ਗਿਆ। ਉਹਨਾਂ ਦੇ ਨਾਲ ਇੱਕ ਛੋਟਾ ਬੱਚਾ ਸੀਗਾ, 4-5 ਸਾਲ ਦਾ ਬੱਚਾ ਸੀਗਾ, ਤੇ ਬੱਚਾ ਖੇਡਣ ਲੱਗ ਗਿਆ। ਹੋਰ ਬੱਚੇ ਆਏ ਹੋਏ ਸੀਗੇ ਡੇਰੇ ਦੇ ਵਿੱਚ, ਤੇ ਮਹਾਂਪੁਰਸ਼ਾਂ ਨੇ ਨਾ ਆਪਣੇ ਸੇਵਕ ਨੂੰ ਆਵਾਜ਼ ਮਾਰੀ ਵੀ ਤੂੰ ਇੱਥੇ ਆ। ਕਹਿੰਦੇ ਵੀ ਉਹ ਦੇਖ ਭਾਈ ਬੱਚਾ ਜਿਹੜਾ ਆਹ ਪਰਿਵਾਰ ਆਇਆ ਸੀ ਇਹਨਾਂ ਦਾ ਹੀ ਹੈ। ਕਹਿੰਦਾ ਹਾਂਜੀ ਬਾਬਾ ਜੀ, ਕਿਉਂਕਿ ਮਹਾਂਪੁਰਸ਼ਾਂ ਨੂੰ ਪਤਾ ਸੀ ਇੰਨੇ ਸਾਲਾਂ ਤੋਂ ਪਰਿਵਾਰ ਆ ਰਿਹਾ ਸੀ। ਕਹਿੰਦੇ ਐਂ ਕਰ, ਆਪਣੇ ਸੇਵਾਦਾਰ ਨੂੰ ਕਹਿੰਦੇ ਉਹਨੂੰ ਬੱਚੇ ਨੂੰ ਨਾ ਚਾਕਲੇਟ ਦੇ ਦੇ, ਕੋਈ ਖਾਣ ਦੀ ਚੀਜ਼ ਲਿਆ ਕੇ ਨਾ ਉਹਨੂੰ ਪਿਆਰ ਨਾਲ ਇੱਥੇ ਸਾਡੇ ਕੋਲ ਲੈ ਕੇ ਆ।
ਤੇ ਸੇਵਕ ਗਿਆ ਮਹਾਂਪੁਰਸ਼ਾਂ ਦਾ, ਉਹਨੇ ਕੀ ਦਿੱਤਾ, ਉਹਨੂੰ ਚਾਕਲੇਟ ਦਾ ਲਾਲਚ ਦੇ ਕੇ ਬਾਬਾ ਜੀ ਕੋਲ ਲਿਆਇਆ। ਤੇ ਮਹਾਂਪੁਰਸ਼ ਕਹਿੰਦੇ, ਭਾਈ ਐਂ ਕਰ, ਇਹਨੂੰ ਹੁਣ ਨਾ ਕਮਰੇ 'ਚ ਲੈ ਜਾ, ਉੱਥੇ ਉੱਪਰ ਇਹਨੂੰ ਖੇਡ ਲਾ ਲਾ, ਖੇਡਾਂ ਖੂਡਾਂ ਦੇ, ਇਹਨੂੰ ਖਾਣ ਪੀਣ ਦੀ ਚੀਜ਼ ਦੇ, ਜਦੋਂ ਤੱਕ ਅਸੀਂ ਤੈਨੂੰ ਨਹੀਂ ਕਹਿੰਦੇ ਇਹਨੂੰ ਹੇਠਾਂ ਨਾ ਲੈ ਕੇ ਆਈਂ। ਕਹਿੰਦਾ ਸੱਤ ਵਚਨ ਜੀ। ਚਲੋ ਜੀ, ਥੋੜ੍ਹਾ ਸਮਾਂ ਜਦੋਂ ਹੋਇਆ, ਉਹ ਬੰਦੇ ਨੂੰ ਫਿਕਰ ਪੈ ਗਈ। ਉਹਨਾਂ ਨੇ ਦੇਖਿਆ ਵੀ ਸਾਡਾ ਬੱਚਾ ਨਹੀਂ ਹੈਗਾ। ਉਹ ਬੰਦੇ ਨੇ ਨਾ ਪੈਰ ਵਿੱਚ ਜੋੜੇ ਪਾਏ, ਪਾਗਲਾਂ ਵਾਂਗੂ ਜਦੋਂ ਨਿਕਲੇ ਬਾਹਰ, ਉਹ ਦੇਖਦੇ ਨੇ ਬੱਚਾ ਲੱਭਦੇ ਨੇ ਵੀ ਕਦੇ ਡੇਰੇ ਦੇ ਵਿੱਚ ਵੀ ਲੱਭਿਆ, ਕਦੇ ਇੱਧਰ ਲੱਭਦੇ ਨੇ, ਕਦੇ ਉੱਧਰ ਲੱਭਦੇ ਨੇ, ਸਾਰੇ ਪਾਸੇ ਨਿਗਾਹ ਮਾਰਦੇ ਨੇ। ਉਹਦੀ ਭੁੱਖ ਵੀ ਮਰ ਗਈ, ਫਿਰ ਲੰਗਰ ਛੱਡ ਕੇ ਆ ਗਿਆ। ਪੈਰਾਂ ਦੇ ਵਿੱਚ ਉਹਨੇ ਜੋੜੇ ਨਹੀਂ ਪਾਏ। ਇੰਨਾ ਹੈਰਾਨ ਪਰੇਸ਼ਾਨ ਹੋ ਗਿਆ ਉਹ ਬੰਦਾ। ਪਰਿਵਾਰ ਨੂੰ ਪੁੱਛਦਾ ਗਾ ਵੀ ਤੁਸੀਂ ਬੱਚਾ ਛੱਡ ਕਿੱਥੇ ਦਿੱਤਾ? ਫਿਰ ਸੇਵਾਦਾਰਾਂ ਨੂੰ ਪੁੱਛਦਾ ਗਾ ਵੀ ਤੁਸੀਂ ਤਾਂ ਨਹੀਂ ਦੇਖਿਆ? ਉਹ ਕਹਿੰਦੇ ਵੀ ਨਹੀਂ, ਤੂੰ ਐਂ ਕਰ ਬਾਹਰ ਦੇਖ ਲੈ। ਬਾਹਰ ਜਾਂਦਾ, ਬਾਹਰ ਜਾ ਕੇ ਜਿਹੜਾ ਵੀ ਜਾਂਦਾ ਉਹਨੂੰ ਪੁੱਛਦਾ ਵੀ ਮੇਰਾ ਬੱਚਾ ਜੀ ਇਸ ਰੰਗ ਦੇ ਕੱਪੜੇ ਪਾਏ ਨੇ, ਐਨੇ ਸਾਲ ਦਾ, ਇਹੋ ਜਿਹਾ ਉਹਦਾ ਰੰਗ ਆ। ਕਹਿੰਦੇ ਉਹ ਬੰਦਾ ਇੱਕ ਘੰਟਾ ਲੱਭਦਾ ਰਿਹਾ ਡੇਰੇ ਦੇ ਵਿੱਚ, ਉਹਨੂੰ ਨਾ ਕੋਈ ਭੁੱਖ ਰਹੀ, ਨਾ ਕੋਈ ਪਿਆਸ ਲੱਗੀ, ਨਾ ਕਿਸੇ ਉਹਨੂੰ ਦੁਸ਼ਮਣ ਦਾ ਚੇਤਾ ਆਇਆ, ਨਾ ਮਿੱਤਰ ਦਾ ਚੇਤਾ ਆਇਆ। ਸਿਰਫ ਕਹਿੰਦੇ ਉਹਦਾ ਇੱਕੋ ਹੀ ਵਸ ਹੋਇਆ ਵੀ ਮੇਰਾ ਬੱਚਾ ਮੈਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮਿਲ ਜੇ, ਮੈਨੂੰ ਮੇਰਾ ਬੱਚਾ ਲੱਭ ਜੇ। ਬਾਹਰ ਜਾ ਕੇ ਜਦੋਂ ਦੇਖਦਾ ਗਾ, ਬਾਹਰ ਵੀ ਨਾ ਲੱਭਿਆ। ਫੇਰ ਹਫੜਾ ਦਫੜੀ ਮੱਚ ਗਈ। ਇੱਕ ਘੰਟੇ ਤੋਂ ਬਾਅਦ 2 ਘੰਟੇ ਉਹਨੂੰ ਆਪਣਾ ਬੱਚਾ ਲੱਭਦੇ ਨੂੰ ਹੋ ਗਏ। 2 ਘੰਟੇ ਦੇ ਵਿੱਚ ਉਹਨੂੰ ਕਿਤੇ ਵੀ ਆਪਣਾ ਬੱਚਾ ਨਾ ਲੱਭਿਆ। ਉਹ ਇੰਨਾ ਕੁ ਵਿਆਕੁਲ ਹੋ ਗਿਆ, ਉਹਨੂੰ ਸੁੱਧ ਬੁੱਧ ਨਾ ਰਹੀ, ਅੱਖਾਂ ਅੱਗੇ ਕਹਿ ਲਓ ਉਹਦੇ ਹਨੇਰਾ ਆ ਗਿਆ ਵੀ ਇਹ ਹੋ ਕੀ ਗਿਆ ਮੇਰੇ ਨਾਲ, ਵੀ ਮੈਂ ਡੇਰੇ ਦੇ ਵਿੱਚ ਆਇਆ ਮਹਾਂਪੁਰਸ਼ਾਂ ਕੋਲੇ, ਵੀ ਮੇਰਾ ਬੱਚਾ ਗਿਆ ਤੇ ਗਿਆ ਕਿੱਥੇ। ਤੇ ਉਹ 2 ਘੰਟੇ ਬਾਅਦ ਮਹਾਂਪੁਰਸ਼ਾਂ ਦੂਜੇ ਸੇਵਾਦਾਰ ਨੂੰ ਪੁੱਛਦੇ ਨੇ, ਭਾਈ ਕਹਿੰਦੇ ਕੀ ਹੋ ਗਿਆ, ਇੰਨੀ ਹਫੜਾ ਦਫੜੀ ਮੱਚ ਗਈ ਡੇਰੇ ਦੇ ਵਿੱਚ, ਇੰਨਾ ਇਕੱਠ ਹੋ ਰਿਹਾ, ਕੀ ਹੋ ਗਿਆ ਭਾਈ? ਤੇ ਉਹ ਕਹਿੰਦਾ ਸੇਵਾਦਾਰ ਕਿ ਮਹਾਰਾਜ ਜੀ ਵੀ ਉਹ ਜਿਹੜਾ ਸੇਵਾਦਾਰ ਹੈ ਤੇ ਬੱਚਾ ਗੁੰਮ ਗਿਆ, ਉਹਦੇ ਕਰਕੇ ਵੀ ਸਾਰੇ ਪਾਸੇ ਰੌਲਾ ਪੈ ਗਿਆ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਉਹਨਾਂ ਨੂੰ ਅੰਦਰ ਲਿਆਓ। ਉਹ ਬੰਦੇ ਨੂੰ ਸੇਵਾਦਾਰ ਨੇ ਕਿਹਾ ਵੀ ਤੁਹਾਨੂੰ ਨਾ ਮਹਾਂਪੁਰਸ਼ ਅੰਦਰ ਬੁਲਾ ਰਹੇ ਨੇ, ਤੁਸੀਂ ਅੰਦਰ ਚਲੇ ਜਾਓ। ਉਹ ਬੰਦਾ ਆਇਆ, ਮਹਾਂਪੁਰਸ਼ ਪੁੱਛਦੇ ਨੇ ਭਾਈ ਕੀ ਹੋ ਗਿਆ? ਕਹਿੰਦਾ ਬਾਬਾ ਜੀ ਮੇਰਾ ਬੱਚਾ ਗੁੰਮ ਗਿਆ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਪਹਿਲਾਂ ਪ੍ਰਸ਼ਾਦਾ ਛਕ ਲਓ ਆਰਾਮ ਨਾਲ, ਪੈਰਾਂ 'ਚ ਤਾਂ ਜੋੜੇ ਵੀ ਨਹੀਂ ਪਾਏ। ਕਹਿੰਦਾ ਮਹਾਰਾਜ ਜੀ ਮੈਂ ਪ੍ਰਸ਼ਾਦੇ ਦੀ ਭੁੱਖ ਲੱਗਦੀ ਹੈ? ਕਹਿੰਦਾ ਕਿਤੇ ਰੋਟੀ ਦਾ ਅੰਦਰ ਭੁੱਖ ਮਰ ਗਈ, ਜਦ ਬੱਚਾ ਹੀ ਲੱਭ ਰਿਹਾ, ਭੁੱਖ ਕਿਤੇ ਲੱਗਦੀ ਆ? ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਆਰਾਮ ਕਰ ਲਓ, ਆਰਾਮ ਕਰ ਲਓ, ਆਰਾਮ ਕਰਨ ਨਾਲ ਕੀ ਪਤਾ ਬਾਅਦ ਮਿਲ ਜੇ, ਵੀ ਮਿਲ ਜੂਗਾ, ਕੋਈ ਗੱਲ ਨਹੀਂ। ਉਹ ਕਹਿੰਦਾ ਮਹਾਰਾਜ ਜੀ ਤੁਸੀਂ ਕਿਹੋ ਜਿਹੀ ਗੱਲ ਕਰ ਰਹੇ ਹੋ, ਮੈਂ ਆਰਾਮ ਕਿਵੇਂ ਕਰ ਲਾਂ, ਬੱਚਾ ਮੈਨੂੰ ਮਿਲ ਨਹੀਂ ਰਿਹਾ।
ਮਹਾਂਪੁਰਸ਼ ਕਹਿੰਦੇ, ਭਾਈ ਹੁਣ ਤੁਹਾਨੂੰ ਉਬਾਸੀਆਂ ਤਾਂ ਨਹੀਂ ਆ ਰਹੀਆਂ, ਸੁਸਤੀ ਤਾਂ ਨਹੀਂ ਪੈ ਰਹੀ? ਉਹ ਬੰਦਾ ਫੇਰ ਹੈਰਾਨ ਤੇ ਪਰੇਸ਼ਾਨ ਹੋ ਗਿਆ। ਕਹਿੰਦਾ, ਬਾਬਾ ਜੀ, ਮੇਰਾ ਬੱਚਾ ਗੁੰਮ ਗਿਆ, ਤੁਸੀਂ ਮੈਨੂੰ ਉਬਾਸੀਆਂ ਦੀ ਗੱਲ ਕਰੀ ਜਾਂਦੇ ਹੋ, ਕੀ ਹੋ ਗਿਆ? ਉਹ ਕਹਿੰਦੇ, ਭਾਈ ਤੂੰ ਇੰਨੀ ਚਿੰਤਾ ਕਿਉਂ ਕਰਦਾ? ਕਹਿੰਦਾ, ਜੀ ਮੈਂ ਚਿੰਤਾ ਨਾ ਕਰਾਂ, ਮੇਰਾ ਬੱਚਾ ਗੁੰਮ ਗਿਆ, ਦੱਸੋ ਹੁਣ ਮੈਂ ਚਿੰਤਾ ਨਾ ਕਰਾਂ ਤੇ ਮੈਂ ਹੋਰ ਕਰਾਂ ਤੇ ਕਰਾਂ ਕੀ ਕਰਾਂ? ਤੇ ਮਹਾਂਪੁਰਸ਼ ਕਹਿੰਦੇ, ਕੋਈ ਗੱਲ ਨਹੀਂ ਭਾਈ, ਫਿਰ ਆ ਜਾ, ਬੈਠ ਜਾਓ ਇੱਥੇ। ਕਹਿੰਦੇ, ਦੇਖ ਤੂੰ ਸਾਨੂੰ ਸਵਾਲ ਕਰ ਰਿਹਾ ਸੀਗਾ, ਕਿੰਨਾ ਚਿਰ ਹੋ ਗਿਆ ਤੈਨੂੰ ਪੁੱਛਦੇ ਨੂੰ ਵੀ ਜੀ ਮੈਨੂੰ ਪਰਮਾਤਮਾ ਦੇ ਮਿਲਣ ਦੀ ਜਾਂਚ ਦੱਸ ਦਿਓ, ਪਰਮਾਤਮਾ ਕਿਵੇਂ ਮਿਲਦਾ, ਕਿਸ ਢੰਗ ਨਾਲ ਮਿਲਦਾ, ਕਦੋਂ ਮਿਲਦਾ। ਕਹਿੰਦੇ, ਭਾਈ ਗੱਲ ਸੁਣ, ਹੁਣ ਦੇਖ ਤੇਰਾ ਬੱਚਾ ਗੁੰਮ ਗਿਆ ਨਾ, ਤੈਨੂੰ ਕੀ ਸੁੱਝਿਆ? ਕੁਝ ਵੀ ਨਹੀਂ, ਸਿਰਫ ਤੇਰਾ ਇੱਕ ਟਾਰਗੇਟ ਸੀ ਵੀ ਮੇਰਾ ਬੱਚਾ ਮੈਨੂੰ ਮਿਲ ਜੇ। ਨਾ ਤੈਨੂੰ ਭੁੱਖ ਰਹੀ, ਨਾ ਤੈਨੂੰ ਪਿਆਸ ਰਹੀ, ਨਾ ਤੈਨੂੰ ਆਰਾਮ ਰਿਹਾ, ਅੱਖਾਂ ਅੱਗੇ ਤੇਰੇ ਹਨੇਰਾ ਆ ਗਿਆ, ਤੂੰ ਇੰਨਾ ਕੁ ਵਿਆਕੁਲ ਪਾਗਲਾਂ ਵਾਂਗੂ ਹੋ ਗਿਆ ਨਾ। ਕਹਿੰਦਾ ਹਾਂਜੀ। ਕਹਿੰਦੇ, ਭਾਈ ਇਹੀ ਰੱਬ ਨੂੰ ਮਿਲਣ ਦਾ ਤਰੀਕਾ। ਜਦੋਂ ਤੁਹਾਨੂੰ ਭੁੱਖ ਪਿਆਸ ਨਾ ਰਹੇ, ਚੇਤੇ ਹੀ ਨਾ ਰਹੇ ਵੀ ਇੰਨਾ ਚਿਰ ਪਾਠ ਕਰਦੇ ਨੂੰ ਹੋ ਗਿਆ, ਨਾ ਮੈਨੂੰ ਭੁੱਖ ਲੱਗ ਰਹੀ ਆ, ਨਾ ਮੈਨੂੰ ਪਿਆਸ ਲੱਗ ਰਹੀ ਆ, ਨਾ ਕਿਸੇ ਦੁਸ਼ਮਣੀ ਦਾ ਤੁਹਾਨੂੰ ਚੇਤਾ ਆਵੇ, ਨਾ ਕਿਸੇ ਮਿੱਤਰ ਦਾ ਚੇਤਾ ਆਵੇ, ਸਿਰਫ ਤੇ ਸਿਰਫ ਜਦੋਂ ਇੱਕੋ ਹੀ ਨਿਸ਼ਾਨਾ ਤੁਹਾਡਾ ਹੋ ਜਾਏ ਨਾ ਵੀ ਮੈਨੂੰ ਤਾਂ ਪ੍ਰਮਾਤਮਾ ਚਾਹੀਦਾ, ਉਹਨੂੰ ਹੀ ਮਿਲਣਾ, ਕਹਿੰਦੇ ਫੇਰ ਪ੍ਰਮਾਤਮਾ ਮਿਲਦਾ। ਭਾਈ ਇਹ ਤਰੀਕਾ ਤੈਨੂੰ ਸਮਝਾਉਣ ਵਾਸਤੇ ਅਸੀਂ ਵਰਤਿਆ ਸੀ। ਬਾਕੀ ਭਾਈ ਤੇਰਾ ਬੱਚਾ ਅੰਦਰ ਆ, ਜਾ ਕੇ ਉੱਪਰ ਚਲਾ ਜਾ, ਕਮਰੇ 'ਚ ਸੇਵਾਦਾਰ ਦੇ ਨਾਲ ਬੈਠਾ ਖੇਡ ਰਿਹਾ ਹੈਗਾ, ਉਹਨੂੰ ਜਾ ਕੇ ਮਿਲ ਲਾ। ਤੇ ਉਹ ਮਹਾਂਪੁਰਸ਼ਾਂ ਦੇ ਪੈਰੀਂ ਪੈ ਗਿਆ, ਰੋਣ ਲੱਗ ਗਿਆ ਪਰਿਵਾਰ ਸਾਰਾ। ਉਹ ਕਹਿੰਦੇ, ਭਾਈ ਪ੍ਰਮਾਤਮਾ ਦੂਰ ਥੋੜ੍ਹਾ ਗਾ, ਪ੍ਰਮਾਤਮਾ ਤਾਂ ਨੇੜੇ ਹੀ ਆ, ਪਰ ਮਿਲਣ ਦਾ ਤਰੀਕਾ ਗਲਤ ਆ। ਆਪਾਂ ਲੋਕ ਸੰਸਾਰਿਕ ਚੀਜ਼ਾਂ ਮੰਗਦੇ ਹਾਂ, ਨਿਰੰਕਾਰ ਨੂੰ ਕਦੋਂ ਮੰਗਦੇ ਹਾਂ? ਉਹਨੂੰ ਤਾਂ ਆਪਾਂ ਕਦੇ ਮੰਗਿਆ ਹੀ ਨਹੀਂ। ਆਪਾਂ ਤਾਂ ਇਹ ਕਹਿੰਦੇ ਵੀ ਦਾਤਿਆ ਤੂੰ ਦਾਤਾਂ ਦੇਈ ਚੱਲ, ਸਾਨੂੰ ਤੇਰੀ ਲੋੜ ਨਹੀਂ। ਗੁਰਬਾਣੀ 'ਚ ਵੀ ਲਿਖਿਆ ਵੀ ਦਾਤ ਪਿਆਰੀ ਵਿਸਰਿਆ ਦਾਤਾਰ, ਵੀ ਸਾਨੂੰ ਤਾਂ ਦਾਤਿਆ ਤੇਰੀਆਂ ਦਾਤਾਂ ਚਾਹੀਦੀਆਂ ਨੇ, ਸਾਨੂੰ ਤੇਰੀ ਲੋੜ ਨਹੀਂ। ਮਹਾਂਪੁਰਸ਼ ਕਹਿੰਦੇ, ਭਾਈ ਜਦੋਂ ਤੁਹਾਡੀ ਇਹੋ ਜਿਹੀ ਭਾਵਨਾ ਬਣ ਜੇ ਨਾ ਇਨਸਾਨ ਦੀ, ਵੀ ਨਾ ਭੁੱਖ ਲੱਗੇ, ਨਾ ਪਿਆਸ, ਨਾ ਕਿਸੇ ਦੀ ਚਿੰਤਾ ਰਹੇ, ਕੁਛ ਵੀ ਨਾ ਸੁੱਝੇ, ਇੱਕੋ ਹੀ ਗੱਲ ਚੇਤੇ ਆਵੇ ਵੀ ਬਸ ਉਸ ਨੂੰ ਮਿਲਣਾ, ਉਹਦਾ ਨਾਮ ਜਪੀਏ, ਕਹਿੰਦੇ ਭਾਈ ਫੇਰ ਕਿਤੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਆ, ਐਵੇਂ ਨਹੀਂ ਹੁੰਦਾ। ਇਸ ਕਰਕੇ ਜਿੰਨਾ ਵੀ ਸਮਾਂ ਮਿਲਦਾ ਵੱਧ ਤੋਂ ਵੱਧ ਆਪਾਂ ਉਸ ਦੀ ਯਾਦ ਵਿੱਚ ਜੁੜੀਏ, ਉਸ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਸਾਡੇ ਤੇ ਵੀ ਕਲਯੁਗੀ ਜੀਵਾਂ ਤੇ ਕਿਰਪਾ ਕਰ, ਨਾਮ ਦੀ ਬੰਦਗੀ ਦੀ ਸਾਡੇ ਅੰਦਰ ਵੀ ਪ੍ਰਕਾਸ਼ ਹੋਵੇ ਤੇ ਬਾਣੀ ਤੇ ਬਾਣੀ ਨਾਲ ਜੁੜੀਏ। ਭੁੱਲਾਂ ਚੁੱਕਾਂ ਸਤਿਗੁਰੂ ਜੀ ਸੰਗਤ ਬਖਸ਼ਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।